ਬੀਕੇਯੂ ਕਾਦੀਆਂ ਦੇ ਕਿਸਾਨਾਂ ਦੇ ਵੱਲੋਂ ਸਮਰਾਲਾ ਦੇ ਮਾਛੀਵਾੜਾ ਰੋਡ ਤੇ ਸਥਿਤ ਵਨ ਰੇਂਜ ਦਫ਼ਤਰ ਦੇ ਬਾਹਰ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਸੜਕ ਜਾਮ ਕਰਕੇ ਧਰਨਾ ਲਾ ਦਿੱਤਾ ਗਿਆ। ਦੱਸ ਦਈਏ ਕਿ ਇਸ ਧਰਨੇ ਕਾਰਨ ਖੰਨਾ ਨਵਾਂ ਸ਼ਹਿਰ ਰੋਡ ਤੇ ਵਾਹਨਾਂ ਦੀਆਂ ਵੱਡੀਆਂ ਵੱਡੀਆਂ ਕਤਾਰਾਂ ਲੱਗੀਆਂ। ਇਸ ਮੌਕੇ ਧਰਨਾਕਾਰੀਆਂ ਨੇ ਕਿਹਾ, ਸਮਰਾਲਾ ਤੋਂ ਮਾਛੀਵਾੜਾ ਤੇ ਰੋਪੜ ਤੋਂ ਗੜੀ ਪੁਲੀ ਨਹਿਰ ਦੇ ਕਿਨਾਰੇ ਤੱਕ ਰਸਤੇ ਵਿੱਚ ਝਾੜੀਆਂ ਪੰਜ ਪੰਜ ਫੁੱਟ ਤੱਕ ਹੋ ਚੁੱਕੀਆਂ ਨੇ, ਜਿਸ ਕਾਰਨ ਕਈ ਦੁਰਘਟਨਾਵਾਂ ਵਾਪਰ ਚੁੱਕੀਆਂ ਨੇ, ਕਈ ਜਾਨਾਂ ਵੀ ਜਾ ਚੁੱਕੀਆਂ ਨੇ।
ਅਸੀਂ ਇਸ ਸੰਬੰਧ ਜਿਹੜੇ ਆਪਣੇ ਇੱਥੇ ਮੌਜੂਦਾ ਆਪਣੇ ਰੇਂਜ ਅਫਸਰ ਨੇ, ਉਹਨਾਂ ਨੂੰ ਅਸੀਂ ਇੱਕ ਮਹੀਨੇ ਤੋਂ ਪਹਿਲਾਂ ਉਹਨਾਂ ਨੂੰ ਮਿਲੇ ਆ, ਆ ਕੇ ਦੱਸਿਆ ਵਾ ਵੀ ਜਿਹੜੀ ਸੜਕ ਆ ਆਪਣੀ ਰੋਪੜ ਤੋਂ ਲੈ ਕੇ ਆ ਰਹੀ ਆ, ਆਪਣੇ ਲੁਧਿਆਣੇ ਨੂੰ ਜਾ ਰਹੀ ਆ ਨਹਿਰ ਦੇ ਨਾਲ, ਉਹਦੇ ਨਾਲ ਜਿਹੜੀਆਂ ਝਾੜੀਆਂ ਨੇ ਕੰਡੇਦਾਰ ਅਤੇ ਦਰੱਖਤ ਨੇ, ਉਹਨਾਂ ਨੇ ਪੰਜ ਪੰਜ ਫੁੱਟ ਸੜਕ ਰੋਕੀ ਹੋਈ ਆ, ਜਿਹਦੇ ਨਾਲ ਰੋਜ਼ ਦਿਨ ਦਿਨੇ ਰਾਤ ਨੂੰ ਵੇਲੇ ਕੁਵੇਲੇ ਹਾਦਸੇ ਹੁੰਦੇ ਨੇ ਅਤੇ ਲੋਕਾਂ ਦੀ ਕੀਮਤੀ ਜਾਨਾਂ ਜਾਂਦੀਆਂ ਨੇ। ਦੋ ਐਕਸੀਡੈਂਟ ਮੇਰੇ ਸਾਹਮਣੇ ਹੋਏ ਨੇ, ਕਿਉਂਕਿ ਯਾਰ ਵੱਡੀ ਵਾਹਨ ਆਉਂਦਾ, ਅਗਲਾ ਸਾਈਡ ਲੈਂਦਾ, ਕਿਉਂਕਿ ਸੜਕ ਰੁਕੀ ਹੋਈ ਆ, ਗੱਭੇ ਚਲੇ ਜਾਂਦਾ, ਫੇਟ ਮਾਰ ਕੇ ਚਲੇ ਜਾਂਦੇ ਨੇ। ਅਤੇ ਇਹਨਾਂ ਨੇ ਸਾਡੀ ਕਿਸੇ ਗੱਲ ਕੰਨੀ ਬਿਲਕੁਲ ਧਿਆਨ ਨਹੀਂ ਦਿੱਤਾ। ਅਤੇ ਦੂਸਰਾ ਜਿਹੜਾ ਮੁੱਦਾ ਵਾ ਆਪਣੇ ਪੌਤ ਪੁਲ ਦੇ ਉੱਤੇ, ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਤੇ ਜਿਹੜੇ ਪਿਛਲਾ ਮੌਜੂਦਾ ਸੀਗੇ ਰੇਂਜਰ ਅਫਸਰ, ਉਹਨਾਂ ਦੀ ਉੱਨੀ ਤੋਂ ਲੈ ਕੇ ਉਹ ਆਪਣੇ ਚੌਵੀ ਤੱਕ, ਅੱਠਵੇਂ ਮਹੀਨੇ ਤੱਕ ਰਹੇ ਨੇ, ਉਹਨਾਂ ਨੇ ਕਬਜ਼ਾ ਕਰਾਇਆ। ਅਤੇ ਹੁਣ ਇਹਨਾਂ ਨੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕਰੀ। ਇਹਨਾਂ ਨੇ ਸਿਰਫ ਇਹ ਗੱਲ ਕਹਿ ਕੇ ਪਰਦਾ ਆਪਣਾ ਪੱਲਾ ਝਾੜਤਾ ਵੀ ਅਸੀਂ ਕੇਸ ਲਾਇਆ ਹੋਇਆ। ਅੱਜ ਅਸੀਂ ਆਹ ਸੜਕ 'ਤੇ ਬਹਿ ਗਏ ਹਾਂ, ਸਾਡੇ 'ਤੇ ਕੇਸ ਕਰ ਦਿਓ, ਅਸੀਂ ਕਬਜ਼ਾ ਨਹੀਂ ਛੱਡਣਾ ਹੈਗਾ। ਜੇ ਐਕੜੀ ਲੋਕ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਲੱਗੇ, ਫਿਰ ਤਾਂ ਜੀ ਹਰ ਕੋਈ ਆਊਗਾ, ਸੜਕਾਂ ਦੇ ਉੱਤੇ ਮਕਾਨ ਪਾ ਕੇ ਬਹਿ ਜਾਣਗੇ। ਕੇਸ ਕਰ ਲਓ, ਚਾਹੇ ਦਸ ਸਾਲ ਲੱਗਿਆ ਰਹੇ, ਪੰਦਰਾਂ ਸਾਲ ਲੱਗਿਆ ਰਹੇ। ਜਿਹੜੇ ਅਧਿਕਾਰੀਆਂ ਨੇ ਕੰਮ ਕੀਤਾ, ਜਿਹੜੇ ਪਿਛਲਾ ਉੱਨੀ ਤੋਂ ਲੈ ਕੇ ਜਿਹੜੇ ਚੌਵੀ ਤੱਕ ਰਹੇ ਨੇ ਮੌਜੂਦ, ਉਹਨਾਂ ਦੇ ਮੌਜੂਦਗੀ ਦੇ ਵਿੱਚ ਇਹ ਹੋਇਆ। ਅਸੀਂ ਉਹਨਾਂ ਅਧਿਕਾਰੀਆਂ ਨੂੰ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਤੇ ਜਿਹੜੇ ਮੌਜੂਦਾ ਨੇ, ਇਹਨਾਂ ਨੇ ਵੀ ਮਿਲੀ ਭਗਤ ਦੇ ਨਾਲ ਉੱਥੇ ਜਾ ਕੇ ਬਹਿੰਦੇ ਨੇ। ਅਤੇ ਜਿਹੜਾ ਆਹ ਅਸੀਂ ਆਪਣੇ ਰੋਡ ਦੇ ਨਾਲ ਦੱਸਿਆ, ਇਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਓਨਾ ਚਿਰ ਅਸੀਂ ਇੱਥੇ ਹੀ ਬੈਠਾਂਗੇ। ਸਾਡੇ 'ਤੇ ਵੀ ਪਰਚਾ ਕਰ ਦਿਓ ਅਤੇ ਕੇਸ ਲਾ ਦਿਓ, ਅਸੀਂ ਸੜਕ ਨਹੀਂ ਛੱਡਣੀ ਹੈਗੀ।
ਬਹੁਤ ਕਿਸ ਚੀਜ਼ ਤੇ ਕਬਜ਼ਾ ਕੀਤਾ, ਕਿਹਨਾਂ ਨੇ?
ਪਾਸ ਜਿਹੜੀ ਜੰਗਲਾਤ ਵਿਭਾਗ ਦੀ ਜ਼ਮੀਨ ਆ, ਉਹਤੇ ਕਬਜ਼ਾ ਕਰਿਆ ਹੋਇਆ। ਜਿਹੜੇ ਆਪਣੇ ਜਿਹੜਾ ਠੇਕਾ ਵਾ, ਜਿਹੜੇ ਆ ਸ਼ਰਾਬ ਦੇ ਠੇਕੇਦਾਰ ਨੇ, ਉੱਥੇ ਘੱਟੋ ਘੱਟ ਇੱਕ ਏਕੜ ਦੇ ਵਿੱਚ ਪੱਕੇ ਮਕਾਨ ਪਾ ਕੇ ਉਹਨਾਂ ਨੇ ਪੂਰੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਵਾ। ਪਰ ਇਹਨਾਂ ਦਾ ਕੋਈ ਧਿਆਨ ਨਹੀਂ। ਜੇ ਆਮ ਗਰੀਬ ਆਦਮੀ ਉੱਥੋਂ ਇੱਕ ਲੱਕੜ ਲੈ ਲੈਂਦਾ, ਸੁੱਕੀ ਲੱਕੜ ਚੱਕ ਲੈਂਦਾ, ਉਹਤੇ ਪਰਚਾ ਹੁੰਦਾ, ਕਾਰਵਾਈ ਹੁੰਦੀ ਆ। ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦੇ ਅਫਸਰਾਂ ਦੀ, ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਨਹੀਂ ਇਸੇ ਤਰ੍ਹਾਂ ਬੈਠਾਂਗੇ।
ਅਸੀਂ ਪਿਛਲੇ ਡੇਢ ਦੋ ਮਹੀਨੇ ਤੋਂ ਲਗਾਤਾਰ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਇੱਕ ਤਾਂ ਜੋ ਸੜਕ ਦੇ ਆਲੇ ਦੁਆਲੇ ਇਹਨਾਂ ਦੀਆਂ ਝਾੜੀਆਂ ਨੇ, ਪੰਜ ਪੰਜ ਫੁੱਟ ਸੜਕ 'ਤੇ ਆ ਚੁੱਕੀਆਂ ਨੇ, ਧੁੰਦ ਦੇ ਕਾਰਨ ਬਹੁਤ ਜ਼ਿਆਦਾ ਐਕਸੀਡੈਂਟ ਹੋ ਚੁੱਕੇ ਨੇ। ਗੜੀ ਪੁਲ ਤੋਂ ਲੈ ਕੇ ਬਲੋਲਪੁਰ ਦੇ ਪੁਲ ਤੱਕ ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ ਨੇ। ਇਹਨਾਂ ਨੂੰ ਮਿਲ ਕੇ, ਇਹਨਾਂ ਨੂੰ ਸਾਰਾ ਕੁਛ ਕਹਿ ਕੇ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਇਹ ਜਲਦੀ ਤੋਂ ਜਲਦੀ ਇਹਨਾਂ ਨੂੰ ਸਾਫ਼ ਕਰਵਾ ਦਾਂਗੇ। ਲੇਕਿਨ ਅੱਜ ਫਿਰ ਅਸੀਂ ਪਿਛਲੇ ਚਾਰ ਦਿਨ ਪਹਿਲਾਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਨਹੀਂ ਕਰਾਉਂਦੇ ਤਾਂ ਅਸੀਂ ਪ੍ਰੋਟੈਸਟ ਕਰਾਂਗੇ, ਅਤੇ ਅੱਜ ਇਹ ਸਾਨੂੰ ਕਹਿੰਦੇ ਨੇ ਵੀ ਇਹ ਸਾਡੇ ਧਿਆਨ ਦੇ ਅੰਡਰ ਨਹੀਂ ਹੈਗਾ, ਇਹ ਪੀ ਡਬਲਯੂ ਡੀ ਦੇ ਅੰਡਰ ਹੈ।
ਸੋ ਇਸ ਦੇ ਰੋਸ ਵਜੋਂ ਅਸੀਂ ਅੱਜ ਸੜਕ ਤੇ ਬੈਠੇ ਹਾਂ।
ਮੈਂ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ, ਪਹਿਲਾਂ ਵਿਸ਼ਵਾਸ ਦਿਵਾਉਂਦੇ ਰਹੇ ਕਿ
ਵਿਸ਼ਵਾਸ ਦਿਵਾਉਂਦੇ ਰਹੋ। ਜੋ ਵਣਰੇਜ ਅਫਸਰ ਨੇ ਸ਼ਮਿੰਦਰ ਸਿੰਘ, ਇਹਨਾਂ ਦੀ ਬੋਲਬਾਣੀ ਬੜੀ ਗਲਤ ਹੈ, ਬੜਾ ਐਟੀਟਿਊਡ ਹੈ, ਕਿਸੇ ਦੀ ਗੱਲ ਧਿਆਨ ਨਾਲ ਨਹੀਂ ਸੁਣਦੇ। ਹੁਣ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਮਜਬੂਰੀ ਬਸ ਸੜਕ ਤੇ ਬੈਠਣਾ ਪੈਣਾ, ਕਹਿੰਦੇ ਜੀ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਅਸੀਂ ਇਹਨਾਂ ਨੂੰ ਚਾਰ ਦਿਨ ਪਹਿਲਾਂ ਅਲਟੀਮੇਟਮ ਦੇ ਕੇ ਗਏ ਸੀ, ਲੇਕਿਨ ਅੱਜ ਇਹ ਮੌਕੇ ਤੇ ਮੌਜੂਦ ਨਹੀਂ ਹੈਗੇ। ਹੁਣ ਇਹ ਬਹਾਨਾ ਲਾ ਰਹੇ ਨੇ ਵੀ ਅਸੀਂ ਮੀਟਿੰਗ ਤੇ ਹਾਂ।
ਧਰਨਾ ਕਦੋਂ ਤੱਕ ਚੱਲੇਗਾ?
ਜਿੰਨਾ ਚਿਰ ਤੱਕ ਉੱਥੇ ਸਫਾਈ ਦਾ ਕੰਮ ਸ਼ੁਰੂ ਨਹੀਂ ਹੁੰਦਾ ਅਤੇ ਪੌਤ ਜੋ ਠੇਕਾ ਹੈ, ਸ਼ਰਾਬ ਦਾ ਜੋ ਨਜਾਇਜ਼ ਕਬਜ਼ਾ ਹੋਇਆ ਹੈ, ਇਹਨਾਂ ਦੀ ਇਹਨਾਂ ਦੇ ਧਿਆਨ ਦੇ ਵਿੱਚ ਆ ਸਾਰਾ ਕੁਛ। ਜਿੰਨਾ ਚਿਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਜਿੰਨਾ ਚਿਰ ਸ਼ਮਿੰਦਰ ਸਿੰਘ ਜੀ ਇੱਥੇ ਨਹੀਂ ਆਉਂਦੇ, ਓਨਾ ਚਿਰ ਅਸੀਂ ਇਹ ਧਰਨਾ ਪੱਕਾ ਜਾਰੀ ਰੱਖਾਂਗੇ।
ਸਮਰਾਲਾ ਤੋਂ ਲਖਵਿੰਦਰ ਸਿੰਘ ਕੱਤਰੀ ਦੀ ਰਿਪੋਰਟ, Ludhiana live.